ਪਹਿਲਾਂ ਤਾਂ ਸਲਾਮ, ਸਤਿ ਸ਼੍ਰੀ ਅਕਾਲ ਤੇ ਨਮਸਤੇ ਸਾਰਿਆਂ ਨੂੰ। ਇੰਟਰੋਡਕਸ਼ਨ ਮੈਂ ਬਾਅਦ ਚ ਦੇਣਾ ਆਪਣੀ। ਮਿੱਤਰੋ ਨਾ ਮੇਰੇ ਸੋਸ਼ਲ ਮੀਡੀਆ ਜਿਹੜੇ ਅਕਾਊਂਟਸ ਹੈ, ਉਹਦੇ ਨਾਲ ਕੋਈ ਬੰਦਾ ਪੰਗੇ ਲੈ ਰਿਹਾ ਹੈ, ਪਤਾ ਨਹੀਂ ਕੌਣ ਹੈ, ਪਤਾ ਨਹੀਂ ਕਾਹਤੇ ਲੈ ਰਿਹਾ ਹੈ, ਕਿਉਂਕਿ ਮੇਰੇ ਤਾਂ YouTube ਤੇ ਵੀ ਇੰਨੇ ਕੋਈ ਵਿਊ ਨਹੀਂ ਆਉਂਦੇ, 200-250 ਵਿਊ ਆਉਂਦਾ ਹੈ, ਪਤਾ ਨਹੀਂ ਕਿਉਂ ਲੈ ਰਿਹਾ ਹੈ। ਹੋ ਸਕਦਾ ਉੱਦਾਂ ਮੈਨੂੰ ਪਤਾ ਕਿੱਦਾਂ ਲੱਗਦਾ ਹੈ, ਮੈਨੂੰ ਇੱਦਾਂ ਪਤਾ ਲੱਗਦਾ ਹੈ, ਮੇਲ ਆਉਂਦੀ ਹੈ, ਉਹਦੇ ਵਿੱਚ ਲਿਖਿਆ ਹੁੰਦਾ ਵੀ ਕੋਈ ਬੰਦਾ ਤੁਹਾਡੇ ਅਕਾਊਂਟਸ ਨਾਲ ਛੇੜਖਾਨੀ ਕਰ ਰਿਹਾ ਹੈ। ਹੋ ਸਕਦਾ ਕੋਈ ਬੰਦਾ ਚਾਹੁੰਦਾ ਹੋਵੇ ਵੀ ਇਹਦੇ ਅਕਾਊਂਟ ਹੈਕ ਕਰਕੇ ਮੈਂ ਪੈਸੇ ਕਮਾ ਲਊਂਗਾ ਬਲੈਕਮੇਲ ਕਰਕੇ, ਜਾਂ ਹੋ ਸਕਦਾ ਹੈ ਕੋਈ ਕਿਸੇ ਨੂੰ ਈਰਖਾ ਹੋਵੇ ਮੇਰੇ ਨਾਲ। ਤੇ ਅੱਜ ਵੀਡੀਓ ਵੀ ਈਰਖਾ ਤੇ ਹੀ ਹੈ, jealousy. ਅੱਜ ਵੀਡੀਓ ਵੀ ਮੈਂ ਇਸੇ ਟੌਪਿਕ ਤੇ ਪਾ ਰਿਹਾ ਹਾਂ। ਤੇ ਮੇਰਾ ਨਾਮ ਹੈਗਾ Babbu Panesar ਤੇ ਮੇਰੇ ਚੈਨਲ ਦਾ ਨਾਮ ਹੈਗਾ ਪਨੇਸਰ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਯਾਰ, ਕਰਦੇ ਨਹੀਂ ਹੈਗੇ ਤੁਸੀਂ, ਲੋਕੀ ਪੰਗੇ ਲੈ ਰਹੇ ਆ, ਮੇਰੇ ਵਿਊ ਨਹੀਂ ਹੁੰਦੇ ਕੋਈ ਖਾਸ, ਤੇ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਪੰਗੇ ਕਿਉਂ ਲੈ ਰਹੇ ਆ। ਨਾ ਕੋਈ ਵਿਊ ਹੈ, ਨਾ ਕੋਈ ਕੁਛ ਹੈ ਹੀ ਨਹੀਂ, ਕੋਈ ਐਡੀ ਰੀਚ ਹੈ ਨਹੀਂ। ਪੰਗੇ ਪਤਾ ਨਹੀਂ ਕਿਹੜਾ ਬੰਦਾ ਲੈ ਰਿਹਾ, ਮੈਨੂੰ ਤਾਂ ਲੱਗਦਾ ਕੋਈ ਆਪਣਾ ਹੀ ਲੈ ਰਿਹਾ। ਬਗਾਨੇ ਤਾਂ ਮੇਰੇ ਖਿਆਲ ਮੁਸ਼ਕਿਲ ਹੀ ਕੋਈ ਪੰਗੇ ਲੈਂਦਾ ਹੁੰਦਾ ਹੈ, ਲੋੜ ਹੀ ਨਹੀਂ ਹੁੰਦੀ ਅਗਲੇ ਨੂੰ, ਕੋਈ ਆਪਣਾ ਲੈ ਰਿਹਾ। ਪਿਛਲੀ ਵਾਰੀ ਵੀ ਮੈਂ ਵੀਡੀਓ ਪਾਈ ਸੀ, ਤਦ ਵੀ ਮੈਨੂੰ ਕਮੈਂਟਸ ਦੇ ਵਿੱਚ ਬਹੁਤਿਆਂ ਨੇ ਕਿਹਾ ਸੀ, ਕਹਿੰਦਾ ਕੋਈ ਤੁਹਾਡਾ ਆਪਣਾ ਹੀ ਬੰਦਾ ਹੈ ਜਿਹਨੂੰ ਤੁਹਾਡੇ ਨਾਲ jealousy ਹੈ। ਤੇ ਅੱਜ ਵੀਡੀਓ ਸੀ jealousy ਤੇ, ਤੁਹਾਨੂੰ ਥੋੜ੍ਹਾ ਜਿਹਾ ਮੈਂ ਦੱਸੂੰਗਾ। ਤੇ ਪਹਿਲਾਂ ਥੋੜ੍ਹੀ ਜਿਹੀ ਹੋਰ ਗੱਲ ਕਰ ਲਈਏ। ਮੈਂ ਵੈਸੇ ਨਾ ਜਿੰਨੇ ਵੀ ਅਕਾਊਂਟ ਹੈ ਇਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਕਾਫੀ ਸਖਤ ਕੀਤੀ ਹੋਈ ਹੈ। ਜੇ ਕੋਈ ਪੰਗੇ ਲੈਂਦਾ ਵੀ ਹੈ ਤਾਂ ਮੁਸ਼ਕਿਲ ਹੀ ਹੈ ਉਹਦੇ ਲਈ। ਹਾਂ, ਕੋਈ ਤਕੜਾ ਹੈਕਰ ਹੋਏਗਾ ਉਹ ਕਰ ਲਏਗਾ, ਪਰ ਮੈਂ ਕਾਫੀ ਸਖਤ ਕੀਤੀ ਹੋਈ ਹੈ ਜਦ ਤੋਂ ਪਹਿਲਾਂ ਤੋਂ ਮੇਰੇ ਨਾਲ ਇੱਕ ਪ੍ਰੋਬਲਮ ਆਈ ਸੀ। ਤੇ ਮੈਨੂੰ ਇੱਦਾਂ ਲੱਗਦਾ ਆ ਵੀ ਕੋਈ ਆਪਣਾ ਬੰਦਾ ਕਿੱਦਾਂ ਆ, ਕਿਉਂਕਿ ਇੱਦਾਂ ਲੱਗਦਾ ਆ, ਦੇਖੋ ਜਦ ਵੀ ਮੇਰੀ ਕੋਈ ਨਾ ਕੋਈ ਚੀਜ਼ ਮਸ਼ਹੂਰ ਹੁੰਦੀ ਹੈ, ਹੁਣ ਮੇਰੀਆਂ ਇੰਸਟਾਗ੍ਰਾਮ ਦੀਆਂ 2-3 ਰੀਲਾਂ ਚੱਲੀਆਂ ਆ, ਲੱਖਾਂ 'ਚ ਵਿਊ ਹੋ ਗਏ ਉਹਨਾਂ ਦੇ, 5-5 6-6 ਲੱਖ ਹੋ ਗਏ ਆ। ਉਹ ਜਦੇ ਹੀ ਇਹ ਕੰਮ ਹੋਣਾ ਸ਼ੁਰੂ ਹੋ ਗਿਆ। ਪਿੱਛੇ ਜਿਹੇ ਮੇਰੀਆਂ ਫੇਸਬੁੱਕ 'ਤੇ ਚੱਲੀਆਂ ਸੀਗੀਆਂ 2-3 ਕੁ ਵੀਡੀਓ, ਉਹਨਾਂ 'ਚ ਵੀ ਲੱਖਾਂ 'ਚ ਜਦ ਵੀ ਪੰਗਾ ਲਿਆ। ਇੱਕ ਵਾਰੀ YouTube 'ਤੇ ਇੱਕ ਅੱਧੀ ਚੱਲ ਗਈ ਸੀ ਸਾਡੀ ਕਿਸੇ ਮਾੜੀ ਮੋਟੀ, ਉਹ ਜਦ ਪੰਗਾ ਲਿਆ ਸੀਗਾ। ਇਹ ਫਿਰ ਕੀੜਾ ਉਸ ਬੰਦੇ ਦੇ ਉਦੋਂ ਜਾਗਦਾ ਜਦੋਂ ਦੇਖਦਾ ਆ ਵੀ ਯਾਰ ਇਹਦਾ ਆਹ ਕਿੱਦਾਂ ਚੱਲ ਪਈ, ਕਿਤੇ ਮਾੜੀ ਮੋਟੀ ਯਾਰ ਚੱਲ ਪਈ, ਚੱਲਣ ਦੇ ਦਿਆ ਕਰੋ। ਉੱਦਾਂ ਤਾਂ ਚੱਲਦੀਆਂ ਨਹੀਂ ਵੀਡੀਓ ਕੋਈ ਵੀ, 200-250 ਵਿਊ ਤੋਂ ਵੱਧ ਤਾਂ ਵਿਊ ਹੁੰਦਾ ਨਹੀਂ ਕਿਸੇ ਦਾ ਵੀ, ਇੱਕ ਅੱਧੀ ਕਿਤੇ ਚੱਲਦੀ ਹੈ।
ਜਦੇ ਹੀ ਚਲੂਣੇ ਲੜਨ ਲੱਗ ਪੈਂਦੇ ਆ ਇਹਨਾਂ ਬੰਦੇ ਵੀ ਯਾਰ ਮੈਂ ਤੇਰੀ ਕਿਹੜੀ ਮੱਝ ਖੋਲ੍ਹ ਲਈ ਹੈ ਜੇ ਤੂੰ ਮੇਰੇ ਮਗਰ ਹੱਥ ਧੋ ਕੇ ਹੀ ਪੈ ਗਿਆ ਆ। ਨਾਲੇ ਮੈਂ ਕੋਈ ਇੰਨਾ ਮਸ਼ਹੂਰ ਵੀ ਨਹੀਂ ਹੈਗਾ ਜਿਹੜਾ ਕੋਈ ਚੱਜ ਦੇ ਬੰਦੇ ਦਾ ਕਿਸੇ ਦਾ ਅਕਾਊਂਟ ਹੈਕ ਕਰ ਲਾ। ਕਿਸੇ ਕਿਹੜੇ ਬਲੌਗਰ ਬਲੂਗਰ ਕਿਹੜੇ ਹੁੰਦੇ ਆ ਜਿਹੜੇ ਲੱਖਾਂ ਲੱਖਾਂ 'ਚ, ਜਿਹਨਾਂ ਦੇ ਮਿਲੀਅਨ 'ਚ ਵਿਊ ਆਉਂਦੇ ਆ, ਸਬਸਕ੍ਰਾਈਬਰ ਉਹਨਾਂ ਦੇ ਇੰਨੇ ਹੁੰਦੇ ਜਿੰਨੇ ਸਾਡੇ ਵਿਊ ਨਹੀਂ ਹੁੰਦੇ। ਤੇ ਇਹਨਾਂ ਦਾ ਕਿਸੇ ਦਾ ਹੈਕ ਕਰੋ, ਚਾਰ ਪੈਸੇ ਤੁਹਾਡੇ ਬਣ ਜੂਗੇ। ਮਾੜਾ ਬੰਦਾ ਲੱਭਦਾ ਤੁਹਾਨੂੰ। ਚਲੋ ਤੁਹਾਨੂੰ ਦੱਸਦੇ ਹਾਂ jealousy, ਈਰਖਾ, ਸਾੜਾ ਕਿਆ ਹੁੰਦਾ ਹੈ। ਹਿੰਦੀ 'ਚ ਇਹਨੂੰ ਈਰਸ਼ਾ ਕਹਿੰਦੇ ਆ। ਇਹ ਇੱਕ ਇਨਸਾਨੀ ਫਿਤਰਤ ਹੈ, ਬੁਰੀ ਫਿਤਰਤ, ਤੇ ਜਾਂ ਇਹਨੂੰ ਕਹਿੰਦੇ ਮਨੁੱਖੀ ਵਿਕਾਰ, ਮਤਲਬ ਮਾੜੇ ਲੱਛਣ ਬੰਦੇ ਦੇ ਕਹਿ ਸਕਦੇ ਆ। ਇਹ ਕਦੋਂ ਪੈਦਾ ਹੁੰਦੀ ਹੈ? ਜਦ ਨਾ ਬੰਦਾ ਦੂਜੇ ਬੰਦੇ ਦੀ ਕੋਈ ਚੀਜ਼ ਦੇਖਦਾ ਹੈ, ਜਾਂ ਉਹਦੀ ਚੜ੍ਹਾਈ ਦੇਖਦਾ ਹੈ, ਜਾਂ ਉਹਦੀ ਵਡਿਆਈ ਹੁੰਦੀ ਦੇਖਦਾ ਹੈ, ਤਾਂ ਉਸ ਬੰਦੇ ਦੇ ਅੰਦਰ ਨਾ ਇਹੋ ਜਿਹੇ ਭਾਵ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਆ। ਇਹਨੂੰ ਕਹਿੰਦੇ ਆ ਈਰਖਾ ਜਾਂ jealousy. ਇਹ ਉਮਰ ਦਾ ਕੋਈ ਇਹਦੇ 'ਚ ਹੁੰਦਾ ਨਹੀਂ, ਮਤਲਬ ਲਿਮਟ, ਬੱਚੇ ਤੋਂ ਲੈ ਕੇ ਬੁੱਢੇ ਤੱਕ ਹੋ ਜਾਂਦੀ ਹੈ। ਈਰਖਾ ਹੁੰਦੀ ਹੈ, ਕਿਸੇ ਨੂੰ ਥੋੜ੍ਹੀ ਜਿਹੀ ਹੁੰਦੀ ਹੈ ਤੇ ਕਿਸੇ ਨੂੰ ਇੰਨੀ ਹੁੰਦੀ ਹੈ, ਫਿਰ ਰਹੇ ਰੱਬ ਦਾ ਨਾਂ, ਕੋਈ ਕਾਰਾ ਹੀ ਕਰਕੇ ਹਟਦਾ ਫਿਰ ਉਹ ਬੰਦਾ। ਜਦੋਂ ਤੁਸੀਂ ਨਾ ਦੂਜੇ ਬੰਦੇ ਦਾ ਸੁੱਖ ਦੇਖ ਕੇ ਤੁਹਾਡੇ ਅੰਦਰ ਜਲਣ ਜਿਹੀ ਪੈਦਾ ਹੁੰਦੀ ਹੈ, ਜਾਂ ਦੂਜੇ ਬੰਦੇ ਦੀ ਕੁਛ ਉਹਨੇ ਕੋਠੀ ਪਾਈ ਹੈ, ਜਾਂ ਗੱਡੀ ਨਵੀਂ ਲੈ ਕੇ ਆਇਆ, ਜਾਂ ਕੋਈ ਇਹੋ ਜਿਹੀ ਉਹਦੀ ਚੜ੍ਹਾਈ ਹੋਈ, ਉਹਦੀ ਬੱਲੇ ਬੱਲੇ ਜਿਹੀ ਹੋ ਗਈ, ਉਹਦੀ ਵਡਿਆਈ ਹੋ ਗਈ, ਜਦ ਇੱਦਾਂ ਦੇ ਤੁਹਾਡੇ ਅੰਦਰ ਕੋਈ ਬੁਰੇ ਜਿਹੇ ਭਾਵ ਪੈਦਾ ਹੋਣ ਸ਼ੁਰੂ ਹੋ ਗਏ ਤਾਂ ਸਮਝ ਲਓ ਇਹ jealousy ਹੈ। ਇਹ jealousy ਹੁੰਦੀ ਹੈ ਤੇ ਇਹਨੂੰ ਦਬਾ ਲੈਣਾ ਹੀ ਬਿਹਤਰ ਹੁੰਦਾ ਹੈ, ਨਹੀਂ ਤਾਂ ਇਹ ਵਿਸਫੋਟ ਵਾਂਗ ਫਟਦੀ ਹੁੰਦੀ ਹੈ। ਤੁਹਾਡਾ ਆਪਣਾ ਵੀ ਨੁਕਸਾਨ ਕਰੂੰਗੀ, ਅਗਲੇ ਦਾ ਵੀ। ਜਿਹੜਾ ਨਾ jealousy ਕਰਨ ਵਾਲਾ ਬੰਦਾ ਹੁੰਦਾ ਜਾਂ ਈਰਖਾਲੂ ਬੰਦਾ ਹੁੰਦਾ ਹੈ, ਉਹਦੇ 'ਚ ਹੀਣ ਭਾਵਨਾ ਹੁੰਦੀ ਹੈ, ਉਹਦੇ 'ਚ ਸੈਲਫ ਕੌਨਫੀਡੈਂਸ ਦੀ ਕਮੀ ਹੁੰਦੀ ਹੈ। ਉਹ ਦੂਜੇ ਬੰਦੇ ਦੀ ਵਡਿਆਈ ਦੇਖ ਕੇ ਜਾਂ ਉਹਦੀ ਕੁਛ ਵੀ ਉਹਦੀ ਜੋ ਮਿਹਨਤ ਦੇਖ ਕੇ, ਜਾਂ ਉਹਦੀ ਜੋ ਬੰਦੇ ਨੇ ਦੂਜੇ ਨੇ ਮਿਹਨਤ ਨਾਲ ਕਮਾਇਆ ਹੁੰਦਾ ਜਾਂ ਦੇਖ ਕੇ, ਉਹਨੂੰ ਨਾ ਆਪਣੇ ਆਪ ਨੂੰ ਕਮਜ਼ੋਰ ਜਿਹਾ ਸਮਝਣ ਲੱਗ ਪੈਂਦਾ। ਉਹਦੇ ਅੰਦਰ ਨਾ ਇਨਸਿਕਿਉਰਿਟੀ ਜਿਹੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ।
ਤੇ ਉਹਨੂੰ ਲੱਗਣ ਲੱਗ ਪੈਂਦਾ, ਯਾਰ ਇਹਨੇ ਮੇਰੇ ਤੋਂ ਕਾਫੀ ਅੱਗੇ ਚਲੇ ਜਾਣਾ ਹੈ ਤੇ ਮੈਂ ਪਿੱਛੇ ਰਹਿ ਜਾਣਾ ਹੈ, ਮੈਨੂੰ ਕਿਸੇ ਨੇ ਪੁੱਛਣਾ ਨਹੀਂ। ਉਹ ਫਿਰ ਨਾ ਇਹੀ ਭਾਵਨਾ ਜਿਹੜੀ ਹੁੰਦੀ ਨਾ, ਇਹੀ ਈਰਖਾ ਹੁੰਦੀ ਹੈ। ਤੇ ਉਹ ਇਹੋ ਜਿਹੀਆਂ ਕੋਸ਼ਿਸ਼ਾਂ ਕਰਨ ਲੱਗ ਪੈਂਦਾ ਹੈ ਵੀ ਉਸ ਬੰਦੇ ਨੂੰ ਮੈਂ ਕਿਸੇ ਤਰ੍ਹਾਂ ਸਿੱਟ ਦੇਵਾਂ, ਉਹਨੂੰ ਥੱਲੇ ਸਿੱਟ ਦੇਵਾਂ ਕਿਸੇ ਤਰ੍ਹਾਂ, ਚਾਹੁੰਦਾ ਗੁਪਤ ਤਰੀਕੇ ਨਾਲ ਜਾਂ ਸਾਹਮਣੇ ਕੁਛ ਨਾ ਕੁਛ ਇਹੋ ਜਿਹੀਆਂ ਸਾਜ਼ਿਸ਼ਾਂ ਕਰੀ ਜਾਣੀਆਂ ਵੀ ਉਹ ਦੂਜੇ ਬੰਦੇ ਦਾ ਨੁਕਸਾਨ ਕਰਨਾ, ਕਿਉਂਕਿ ਉਸ ਬੰਦੇ ਨੂੰ ਨਾ ਉਹ ਦੂਜੇ ਦਾ ਨੁਕਸਾਨ ਕਰਕੇ ਖੁਸ਼ੀ ਪ੍ਰਾਪਤ ਹੁੰਦੀ ਹੈ ਇੱਕ। ਇਹ ਜਿਹੜੀ ਖੁਸ਼ੀ ਹੁੰਦੀ ਹੈ ਨਾ, ਇਹੀ jealousy ਹੁੰਦੀ ਹੈ। ਤੇ ਜਿਹੜਾ ਬੰਦਾ ਆਪਣੀ jealousy, ਆਪਣੀ ਈਰਖਾ ਜੱਗ ਜ਼ਾਹਰ ਨਹੀਂ ਕਰਦਾ, ਲੁਕੋ ਕੇ ਰੱਖਦਾ ਹੈ, ਉਹ ਬਹੁਤ ਖਤਰਨਾਕ ਹੁੰਦਾ, ਬਹੁਤ ਜ਼ਿਆਦਾ ਖਤਰਨਾਕ। ਉਹ ਫਿਰ ਨਾ ਜਦੋਂ ਇਹ ਈਰਖਾ ਉਹਦੇ ਵੱਧ ਜਾਂਦੀ ਹੈ ਬਹੁਤ ਜ਼ਿਆਦਾ, ਫਿਰ ਬਹੁਤ ਬੜਾ ਗੁਨਾਹ ਕਰਦਾ ਹੈ, ਜਿਹਦੇ 'ਚ ਕਿਸੇ ਦੀ ਜਾਨ ਵੀ ਜਾ ਸਕਦੀ ਹੈ ਜਾਂ ਕਿਸੇ ਦਾ ਬਹੁਤ ਬੜਾ ਨੁਕਸਾਨ ਹੋ ਸਕਦਾ ਹੈ। ਇੱਦਾਂ ਦੇ ਬੰਦੇ ਤੋਂ ਬਚਣਾ ਚਾਹੀਦਾ, ਹਮੇਸ਼ਾ ਬਚੋ। ਮਤਲਬ ਦੇਖੋ ਵੀ ਕੋਈ ਬੰਦਾ ਤੁਹਾਡੇ ਨਾਲ ਈਰਖਾ ਤਾਂ ਨਹੀਂ ਕਰ ਰਿਹਾ। ਲੁਕਾਉਣਾ ਜ਼ਰੂਰੀ ਹੈ ਕੁਛ ਚੀਜ਼ਾਂ ਨੂੰ, ਹਰੇਕ ਜਗ੍ਹਾ ਦੱਸਣਾ ਜ਼ਰੂਰੀ ਨਹੀਂ ਹੁੰਦਾ ਬਹੁਤੀਆਂ ਚੀਜ਼ਾਂ ਨੂੰ। ਇੱਕ ਹੋਰ ਗੱਲ, jealousy ਕੋਈ ਅਣਜਾਣ ਬੰਦਾ ਨਹੀਂ ਤੁਹਾਡੇ ਨਾਲ ਕਰੇਗਾ, ਆਪਣਾ ਜਾਣ ਪਛਾਣ ਵਾਲਾ ਹੀ ਬੰਦਾ ਹੋਏਗਾ, ਉਹੀ jealousy ਕਰੇਗਾ। ਤੁਹਾਡੇ ਕੋਈ ਵੀ ਹੋ ਸਕਦਾ, ਤੁਹਾਨੂੰ ਜਾਣਦਾ ਜ਼ਰੂਰ ਹੋਏਗਾ, ਤੇ ਕੋਈ ਵੀ ਹੋ ਸਕਦਾ ਹੈ, ਤੁਹਾਡਾ ਕੰਪੀਟੀਟਰ ਹੋ ਸਕਦਾ ਹੈ, ਤੁਹਾਡਾ ਮਤਲਬ ਤੁਹਾਡੀ ਲਾਈਨ ਦੇ ਵਿੱਚੋਂ ਹੋ ਸਕਦਾ ਹੈ, ਜਾਂ ਤੁਹਾਡੇ ਫੈਮਿਲੀ 'ਚ ਹੋ ਸਕਦਾ ਹੈ, ਤੁਹਾਡੇ ਗੁਆਂਢੀਆਂ 'ਚ ਹੋ ਸਕਦਾ ਹੈ, ਤੁਹਾਡੇ ਪਿੰਡ 'ਚ ਹੋ ਸਕਦਾ, ਜਾਣਦਾ ਜ਼ਰੂਰ ਹੋਏਗਾ ਤੁਹਾਨੂੰ। ਤੇ ਸਿਆਣੇ ਵੀ ਉੱਦਾਂ ਕਹਿ ਕੇ ਗਏ ਹੋਏ ਆ, ਕਹਿੰਦੇ ਵੀ ਰੋਟੀ ਦੁਨੀਆ ਤੋਂ ਨਾ ਲੁਕੋ ਕੇ ਖਾਣੀ ਚਾਹੀਦੀ ਹੈ, ਨਹੀਂ ਤਾਂ ਖੋਹ ਕੇ ਲੈ ਜਾਂਦੇ ਆ ਲੋਕ। ਇਹ ਉੱਦਾਂ ਨਹੀਂ ਕਹਾਵਤਾਂ ਬਣੀਆਂ ਆ, ਇਸੇ ਕਰਕੇ ਬਣੀਆਂ ਵੀ ਹਮੇਸ਼ਾ ਕੁਛ ਚੀਜ਼ਾਂ ਲੁਕਾਉਣੀਆਂ ਚਾਹੀਦੀਆਂ ਦੁਨੀਆ ਤੋਂ। ਇਹ 'ਚ ਕੋਈ ਇੱਦਾਂ ਨਹੀਂ ਹੈਗਾ ਵੀ ਉਹ ਅਗਲਾ ਕਹਿੰਦਾ ਤੈਂ ਮੈਨੂੰ ਦੱਸਿਆ ਨਹੀਂ, ਇੱਦਾਂ ਨਹੀਂ, ਉੱਦਾਂ ਨਹੀਂ, ਨਹੀਂ, ਇਹ 'ਚ ਤੁਹਾਡਾ ਫਾਇਦਾ ਹੈ। ਬਸ ਆਹੀ ਵੀਡੀਓ ਸੀਗੀ jealousy ਵਾਲੀ, ਈਰਖਾ ਵਾਲੀ, ਤੇ ਵੈਸੇ ਕਰਨੀ ਨਹੀਂ ਚਾਹੀਦੀ ਤੁਹਾਨੂੰ। ਤੁਸੀਂ ਆਪਣੇ ਜਿਹੜਾ ਵੀ ਬੰਦਾ ਜਿੱਦਾਂ ਹੈਗਾ, ਸੈਟਿਸਫੈਕਸ਼ਨ ਹੋਣੀ ਚਾਹੀਦੀ ਹੈ ਬੰਦੇ ਨੂੰ। ਦੇਖੋ ਦੁਨੀਆ ਇੱਦਾਂ ਚੱਲੀ ਜਾਂਦੀ ਹੈ, ਇੱਥੇ ਦੁਨੀਆ 'ਚ ਕੁਛ ਵੀ ਪਰਮਾਨੈਂਟ ਹੈ ਨਹੀਂ, ਠੀਕ ਹੈ ਨਾ। ਇਹ ਐਵੇਂ ਹੀ ਫਜ਼ੂਲ ਦੀਆਂ ਗੱਲਾਂ ਆ। ਪਰ ਮੈਂ ਤੁਹਾਨੂੰ ਦੱਸਿਆ ਨਾ ਵੀ ਮਨੁੱਖੀ ਭਾਵ ਹੈ, ਉਹ ਫਿਤਰਤ ਹੈ ਬੰਦੇ ਦੀ, ਇਹ ਹਰੇਕ 'ਚ ਹੁੰਦੀ ਹੈ, ਕੁਛ 'ਚ ਘੱਟ, ਕੁਛ 'ਚ ਵੱਧ। ਤੇ ਇਹ ਤਾਂ ਮੁਸ਼ਕਲ ਹੈ ਇਹਦੇ ਤੇ ਕਾਬੂ ਪਾਣਾ, ਕਾਬੂ ਪਾ ਲਓ ਤਾਂ ਜ਼ਿਆਦਾ ਵਧੀਆ ਹੈ। ਸੋ ਮੇਰਾ ਵੀ ਇਹੀ ਹੁਣ ਤੁਹਾਨੂੰ ਦੱਸਿਆ ਵੀ ਅਕਾਊਂਟ ਹੈਕ ਕਰਨ ਵਾਲਾ ਮੈਨੂੰ ਤਾਂ ਇਹੀ ਲੱਗਿਆ ਹੈ ਕਾਰਨ ਕੋਈ jealousy ਆ ਕਿਸੇ ਨੂੰ, ਕਿਉਂਕਿ ਮੇਰਾ ਕੋਈ ਐਡਾ ਕੋਈ ਮੇਰੇ ਅਕਾਊਂਟ ਕਿਸੇ ਨੇ ਹੈਕਰ ਨੇ ਹੈਕ ਕਰਕੇ ਕੋਈ ਪੈਸੇ ਤਾਂ ਕਮਾਉਣੇ ਵਾਲਾ ਕੰਮ ਹੈ ਨਹੀਂ, ਕੋਈ ਐਡੇ ਖਾਸ ਗੱਲਬਾਤ ਤਾਂ ਹੈ ਨਹੀਂ ਅਕਾਊਂਟ ਦੇ ਵਿੱਚ। ਜਾਂ ਤਾਂ ਹੋਣ ਵੀ 10 ਲੱਖ ਸਬਸਕ੍ਰਾਈਬਰ ਹੋਣ, ਲੱਖਾਂ 'ਚ ਵਿਊ ਆਉਂਦੇ ਹੋਣ, ਇੱਦਾਂ ਦੇ ਬੰਦੇ ਦਾ ਤਾਂ ਹੈਕ ਕਰਕੇ ਚਾਰ ਪੈਸੇ ਬਣਦੇ ਵੀ ਹੋਣਗੇ। ਫਿਰ ਮੈਨੂੰ ਤਾਂ ਇੱਦਾਂ ਹੀ ਲੱਗਦਾ ਹੈ। ਬਾਕੀ ਠੀਕ ਆ ਬਈ, ਮੈਂ ਹੁਣ ਬੇਨਤੀ ਉਹਨੂੰ ਬੰਦੇ ਨੂੰ ਕਰੂੰਗਾ ਬਈ ਭਰਾਵਾ ਹਟ ਜਾ, ਕਾਹਨੂੰ ਐਵੇਂ ਪੰਗੇ ਲਈ ਜਾਂਦਾ, ਠੀਕ ਹੈ, ਮੇਰੇ ਤੋਂ ਕੁਝ ਨਹੀਂ ਲੱਭਣਾ ਤੈਨੂੰ, ਠੀਕ ਹੈ, ਪਤਾ ਮੈਨੂੰ ਲੱਗ ਗਿਆ, ਫਿਰ ਐਵੇਂ ਤੇਰੀ ਬੇਇੱਜ਼ਤੀ ਹੋਏਗੀ, ਠੀਕ ਹੈ ਨਾ, ਮੈਂ ਬੇਇੱਜ਼ਤੀ ਵੀ ਫਿਰ ਆਨਲਾਈਨ ਕਰੂੰਗਾ। <laughs> ਚਲੋ ਠੀਕ ਹੈ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਉਮੀਦ ਕਰਦਾ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ ਹੋਏਗੀ। ਅੱਛੀ ਲੱਗੀ ਹੋਣੀ ਹੈ। ਸ਼ੇਅਰ ਸ਼ੂਰ ਤਾਂ ਤੁਸੀਂ ਕਰਦੇ ਨਹੀਂ ਹੈਗੇ ਵੀ ਬੰਦੇ ਦੇ ਕਿਸੇ ਦੇ ਵਿਊ ਹੋ ਜਾਣ, ਹੈਂ। ਲੋਕੀ ਮੇਰੀ ਦਫਾ ਪੱਟਣ ਲੱਗੇ ਹੋਏ ਆਨਲਾਈਨ ਤੇ, ਕਹਿੰਦੇ ਵੀ ਇਹਦਾ ਅਕਾਊਂਟ ਹੈਕ ਕਰ ਲਈਏ। ਸ਼ੇਅਰ ਤੁਸੀਂ ਕੋਈ ਕਰਦੇ ਨਹੀਂ ਮੇਰੀ ਵੀਡੀਓ, ਠੀਕ ਹੈ, ਪਤਾ ਕੁਝ ਲੱਗ ਨਹੀਂ ਰਿਹਾ ਵੀ 200-250 ਵਿਊ YouTube ਤੇ ਆਉਂਦੇ ਆ, Facebook ਤੇ ਬੜੀ ਆ ਤਾਂ 1000 2000 ਆ ਜੂਗੇ, 2500 ਆ ਜੂਗਾ, ਠੀਕ ਹੈ। Instagram ਤੇ ਐਡੀ ਲੰਬੀ ਵੀਡੀਓ ਪੈਣੀ ਨਹੀਂ, ਉੱਥੇ ਰੀਲੇ ਪੈਣੀ ਹੈ, ਠੀਕ ਹੈ। ਚੱਲ Instagram ਵਾਲੇ ਇਸ ਟਾਈਮ ਚੰਗੀ ਧੂੜ ਜੇ ਮਚਾਈ ਉਹ ਨਹੀਂ ਮੇਰੀ, ਚੰਗੀਆਂ ਵੀਡੀਓ ਚੱਲ ਰਹੀਆਂ ਐ, ਦੇਖਦੇ ਕਿੰਨੇ ਦਿਨ ਚੱਲਦੀਆਂ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ। ਸ਼ੇਅਰ ਕਰ ਦਿਓ ਯਾਰ, ਠੀਕ ਹੈ, ਓਕੇ, ਮਿਲਦੇ ਹਾਂ ਅਗਲੀ ਵੀਡੀਓ 'ਚ।